God cannot be everywhere, so he made mothers. ਅਰਥਾਤ ਕਿ ਪਰਮਾਤਮਾ ਹਰ ਜਗ੍ਹਾ ਨਹੀਂ ਵਿਚਰ ਸਕਦਾ, ਸੋ ਉਸਨੇ ਮਾਂ ਬਣਾਈ। ਮਾਂ ਇੱਕ ਅਜਿਹਾ ਮਿੱਠਾ ਸ਼ਬਦ ਹੈ ਕਿ ਜਦੋਂ ਅਸੀਂ ਮਾਂ ਬੋਲਦੇ ਹਾਂ ਤੇ ਸਾਡੇ ਠੰਡ ਪੈ ਜਾਂਦੀ। ਜਦੋਂ ਬੱਚਾ ਬੋਲਣਾ ਸਿੱਖਦਾ ਹੈ ਤੇ ਸਭ ਤੋਂ ਪਹਿਲਾ ਸ਼ਬਦ ਉਹ ਮਾਂ ਹੀ ਬੋਲਦਾ ਹੈ। ਅਸੀਂ ਚਾਹੇ ਉਮਰ ਵਿੱਚ ਕਿੰਨੇ ਵੱਡੇ ਕਿਉਂ ਨਾ ਹੋ ਜਾਈਏ, ਸਾਨੂੰ ਕੰਡਾ ਵੀ ਚੁੱਭਦਾ ਏ ਤੇ ਸਾਡੇ ਮੂੰਹ ਚੋਂ ਨਿਕਲਦਾ ਏ, ਹਾਏ ਮਾਂ। ਮਾਂ ਸਾਡੇ ਹਰ ਦੁੱਖ ਸੁੱਖ ਵਿੱਚ ਸਾਨੂੰ ਯਾਦ ਆਉਂਦੀ ਹੈ। ਪੁਰਾਣੇ ਜ਼ਮਾਨੇ ਵਿੱਚ ਸੰਚਾਰ ਸਾਧਨ ਨਹੀਂ ਸਨ ਤੇ ਲੜਕੀਆਂ ਜਦੋਂ ਦੂਰ ਦੂਰ ਵਿਆਹ ਦਿੱਤੀਆਂ ਜਾਂਦੀਆਂ ਸਨ ਤੇ ਉਹ ਪੇਕਿਆਂ ਤੇ ਆਪਣੇ ਸੁਨੇਹੇ ਭੇਜਣਾ ਚਾਹੁੰਦੀਆਂ ਸਨ, ਆਪਣੇ ਵੀਰ ਨੂੰ, ਆਪਣੀ ਮਾਂ ਨੂੰ ਆਪਣੇ ਦੁੱਖੜੇ ਦੱਸਣਾ ਚਾਹੁੰਦੀਆਂ ਸਨ। ਤਾਂ ਉਹ ਘਰ ਵਿੱਚ ਉੱਡਦੇ ਹੋਏ ਕਾਂ, ਚਿੜੀਆਂ, ਪੰਛੀਆਂ ਦੇ ਨਾਲ ਫਿਰ ਉਹ ਗੱਲਾਂ ਕਰਦੀਆਂ ਸੀ। ਉਹ ਸੋਚਦੀਆਂ ਸਨ, ਸ਼ਾਇਦ ਇਹ ਉੱਡਦੇ ਨੇ ਤੇ ਮੇਰੇ ਮਾਪਿਆਂ ਤੱਕ ਇਹ ਪਹੁੰਚ ਜਾਣਗੇ ਤੇ ਮੇਰੇ ਸੁਨੇਹੇ ਦੇ ਦੇਣਗੇ। ਇਸੇ ਤਰ੍ਹਾਂ ਹੀ ਇੱਕ ਲੜਕੀ ਚਿੜੀ ਨੂੰ ਸੁਨੇਹੇ ਦਿੰਦੀ ਹੈ, ਕਹਿੰਦੀ ਹੈ, ਉੱਡ ਨੀ ਚਿੜੀਏ, ਉੱਡ ਬਹਿ ਜਾ ਖਿੜਕੀ, ਮੇਰੀ ਅੰਮੜੀ ਬਾਝੋਂ ਨੀ ਮੈਂ ਸਭਨੇ ਝਿੜਕੀ। ਉੱਡ ਨੀ ਚਿੜੀਏ, ਉੱਡ ਬਹਿ ਜਾ ਛੱਤ ਨੀ, ਮੇਰੀ ਅੰਮੜੀ ਬਾਝੋਂ ਕੋਈ ਦੇਵੇ ਨਾ ਮੱਤ ਨੀ। ਉੱਡ ਉੱਡ ਚਿੜੀਏ, ਉੱਡ ਬਹਿ ਜਾ ਕੀਲੇ, ਮੇਰੀ ਅੰਮੜੀ ਬਾਝੋਂ ਨੀ ਕੌਣ ਭੇਜੇ ਨੀਲੇ। ਉੱਡ ਉੱਡ ਚਿੜੀਏ ਨੀ ਉੱਡ ਬਹਿ ਜਾ ਬੈਂਗੇ, ਮੇਰੀ ਅੰਮੜੀ ਬਾਝੋਂ ਨੀ ਕੌਣ ਭੇਜੇ ਲਹਿੰਗੇ। ਉੱਡ ਉੱਡ ਚਿੜੀਏ ਨੀ ਉੱਡ ਬਹਿ ਜਾ ਖੂਹੇ, ਮੇਰੀ ਅੰਮੜੀ ਬਾਝੋਂ ਨੀ ਕੌਣ ਭੇਜੇ ਸੂਹੇ। ਉੱਡ ਉੱਡ ਚਿੜੀਏ ਨੀ ਉੱਡ ਬਹਿ ਜਾ ਉਖਲੀ, ਮੇਰੀ ਅੰਮੜੀ ਬਾਝੋਂ ਨੀ ਕੌਣ ਭੇਜੇ ਗੁਥਲੀ। ਉੱਡ ਉੱਡ ਚਿੜੀਏ, ਉੱਡ ਬਹਿ ਜਾ ਰੇਤੇ, ਮੇਰੀ ਅੰਮੜੀ ਬਾਝੋਂ ਨੀ ਕੋਈ ਨਾ ਕਰਦਾ ਚੇਤੇ। ਉੱਡ ਉੱਡ ਚਿੜੀਏ, ਉੱਡ ਬਹਿ ਜਾ ਕਾਨੇ, ਮੇਰੀ ਅੰਮੜੀ ਬਾਝੋਂ ਨੀ ਸਭ ਦੇਂਦੇ ਤਾਨੇ। ਮੇਰੇ ਬਾਬਲ ਦਿੱਤੜੀ ਜੀ ਦੂਰੇ ਦੂਰੇ ਵੇ ਸੁਣ ਧਰਮੀ ਵੀਰਾ, ਪਰਦੇਸਣ ਬੈਠੀ ਝੂਰੇ।
ਜੇ ਮੇਰੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਤਾਂ ਇਸ ਨੂੰ ਸ਼ੇਅਰ ਕਰਨਾ, ਲਾਈਕ ਕਰਨਾ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ।